ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰੇ ਦੋਸਤੋ। ਅ, ਪੰਜਾਬ ਸੇਵਾ ਹਲ- ਹੈਲਪਲਾਈਨ ਔਰ ਐਂਟੀ ਕਰਪਸ਼ਨ ਬਿਊਰੋ ਵੱਲੋਂ ਅਸੀਂ ਅੱਜ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਹੈ, ਭਾਜੀ ਬਲਵਿੰਦਰ ਸਿੰਘ ਹੋਣਾ ਦੀ ਰਹਿਨੁਮਾਈ ਦੇ ਵਿੱਚ, ਜੋ ਅੱਜ ਕੱਲ ਦੌਰੇ ਟੂਰ ਤੇ ਬਾਹਰ ਗਏ ਹੋਏ ਹੈ, ਪਰ ਉਹ ਸਾਰੇ ਪ੍ਰੋਗਰਾਮ ਨੂੰ ਮੋਨੀਟਰ ਜ਼ਰੂਰ ਕਰਦੇ ਹੈ, ਦੇਖਦੇ ਜ਼ਰੂਰ ਹੈ ਔਰ ਸਲਾਹ ਜ਼ਰੂਰ ਦਿੰਦੇ ਹੈ। ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਅਸੀਂ ਸਾਰੇ ਅੱਜ ਇੱਥੇ ਇਕ- ਇਕੱਠੇ ਹੋਏ ਹਾਂ, ਸਾਰੀ ਟੀਮ ਇੱਥੇ ਇਕੱਠੀ ਹੋਈ ਹੈ। ਅੱਜ ਜਿਹੜਾ ਵਿਸ਼ਵ ਨਸ਼ਾ ਛੁਡਾਊ ਦਿਵਸ ਹੈ, ਉਹਦੇ ਉਪਲਕਸ਼ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਸਾਰਿਆਂ ਨੇ, ਸਾਰੇ ਮੈਂਬਰਾਂ ਵੱਲੋਂ ਸਹੁੰ ਚੁੱਕੀ ਗਈ ਹੈ ਕਿ ਜਿਹਦੇ ਵਿੱਚ ਅਸੀਂ ਆਪ ਨਸ਼ਾ ਨਹੀਂ ਕਰਾਂਗੇ ਕਿਸੇ ਤਰ੍ਹਾਂ ਦਾ ਵੀ ਔਰ ਬਾਕੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਾਂਗੇ, ਉਹਨਾਂ ਦੇ ਉਹਨਾਂ ਨੂੰ ਇਲਾਜ ਵਾਸਤੇ ਲੈ ਕੇ ਆਵਾਂਗੇ, ਜੋ ਕਿ ਇਹ ਸੰਸਥਾ ਪਹਿਲਾਂ ਤੋਂ ਹੀ ਇਹ ਕੰਮ ਕਰ ਰਹੀ ਹੈ। ਹੋਰ ਜ਼ੋਰ ਸ਼ੋਰ ਨਾਲ ਇਹ ਕੰਮ ਕਰਾਂਗੇ ਔਰ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਮਿਲ ਕੇ ਇਸ ਕੰਮ ਨੂੰ ਹੋਰ ਜ਼ਿਆਦਾ ਵਧਾਵਾਂਗੇ, ਹੋਰ ਨੂੰ ਹੋਰ ਨੌਜਵਾਨਾਂ ਨੂੰ ਇਸ ਕੰਮ ਤੋਂ ਬਚਾ ਕੇ ਰੱਖਾਂਗੇ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਇਲਾਜ ਵਾਸਤੇ ਲੈ ਕੇ ਆਵਾਂਗੇ। ਧੰਨਵਾਦ, ਜੈ ਹਿੰਦ।